ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਬਸ ਬੁਲਾ।
ਮਿਲੋ ਅੱਜ ਸਾਡੀ ਸਿੰਮੀ ਮੈਡਮ ਨੂੰ ਜੀ। ਤੁਸੀਂ ਕਹਿ ਦਿੰਦੇ ਹੋ ਵੀਡੀਓ ਦੇ ਵਿੱਚ ਸਿੰਮੀ ਮੈਡਮ ਬੋਲਦੇ ਨਹੀਂ, ਬੋਲਦੇ ਨਹੀਂ, ਆਹ ਬੋਲ ਪਈ ਅੱਜ, ਦੇਖ ਲਓ। ਤੇ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਆਪਣਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਪਲੀਜ਼ ਜੋ ਜੋ ਵੀ ਚੈਨਲ ਤੇ ਭੈਣ ਭਰਾ ਨਵੇਂ ਨੇ ਨਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਡੇ ਕੋਲੇ ਪਹਿਲਾਂ ਪਹੁੰਚ ਸਕੇ। ਅੱਜ ਲੈ ਕੇ ਆਏ ਤੁਹਾਡੇ ਕੋਲੇ ਔਰਗੈਂਜਾ ਦਾ ਸੂਟ। ਇਹ ਵਾਲਾ ਜਿਹੜਾ ਸਟੱਫ ਹੈਗਾ, ਇਹ ਔਰਗੈਂਜਾ ਦਾ ਹੈਗਾ। ਇੱਦਾਂ ਹੀ ਸੇਮ ਕਲਰ ਆ ਰਿਹਾ ਤੁਹਾਡੇ ਕੋਲੇ, ਯੈਲੋ ਕਲਰ ਦਾ ਸੂਟ ਆ ਇਹ। ਉੱਪਰ ਇਹਦਾ ਗਲਾ ਵਰਕ ਆ, ਸੈਂਟਰ ਪੈਨਲ ਜਾ ਰਹੇ ਨੇ, ਸੈਂਟਰ ਦੇ ਵਿੱਚ ਐਦਾਂ ਨੋਟ ਵਰਕ ਦੇ ਨਾਲ, ਆ ਦੇਖੋ, ਨੀਡਲ ਵਰਕ ਦੇ ਨਾਲ ਨਾ ਤੁਹਾਨੂੰ ਵਿਦ ਹੈਂਡ ਟੱਚ ਸਾਰਾ ਦਿੱਤਾ ਹੋਇਆ ਤੇ ਵਰਕ ਆ, ਮਸ਼ੀਨ ਵਰਕ ਆ, ਵਿਦ ਨੀਡਲ ਵਰਕ ਆ, ਮਸ਼ੀਨ ਵਰਕ ਆ, ਐਦਾਂ ਸੇਮ ਤੁਹਾਨੂੰ ਵਰਕ ਆ ਰਿਹਾ ਹੈਗਾ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹ ਯੈਲੋ ਜਿਹੇ ਸ਼ੇਡ ਦਾ ਸੂਟ ਹੈਗਾ। ਇਹਦੇ ਨਾਲ ਜਿਹੜੀ ਬਾਟਮ ਦਾ ਗਾ, ਬਾਟਮ ਲੱਗੀ ਹੋਈ ਆ ਆਪਣੀ ਪਿਓਰ ਮਸਲੀਨ ਦੀ, ਪਿਓਰ ਮਸਲੀਨ ਦੀ ਇਹਦੇ ਨਾਲ ਬਾਟਮ ਲਗਾਈ ਹੋਈ ਆਪਣੀ। ਇਹ ਵਾਲਾ ਜਿਹੜਾ ਇਹ ਪੌਂਚਿਆਂ ਦੇ ਉੱਪਰ ਵਰਕ ਆਊਗਾ। ਸੇਮ ਕਲਰ ਆ ਬਾਟਮ ਦਾ, ਪਿਓਰ ਮਸਲੀਨ ਦੀ ਬਾਟਮ ਆ ਤੇ ਜਿਹੜਾ ਇਹਦਾ ਬਾਟਮ ਤੇ ਹੈਗਾ ਵਰਕ ਕੀਤਾ ਹੋਇਆ ਹੈਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 1800 ਰੁਪਏ ਰਹੇਗਾ। ਜਿਹੜਾ ਦੁਪੱਟਾ ਗਾ ਉਹ ਸਾਰਾ ਵਰਕ ਆ, ਐਦਾਂ ਸਾਰਾ ਔਰਗੈਂਜਾ ਦਾ, ਵਿਸਕੋਸ ਔਰਗੈਂਜਾ ਦਾ ਦੁਪੱਟਾ ਇਹਦੇ ਨਾਲ। ਜਿਹੜਾ ਪ੍ਰਾਈਸ ਹੈ ਇਹਦਾ ਉਹ ਸਿਰਫ 1800 ਰੁਪਏ ਰਹੇਗਾ। ਇਹਦੇ ਵਿੱਚ ਸਿਰਫ ਤੁਹਾਨੂੰ ਦੋ ਹੀ ਕਲਰ ਮਿਲਣਗੇ, ਇੱਕ ਇਹ ਵਾਲਾ ਯੈਲੋ ਕਲਰ ਮਿਲੇਗਾ, ਇੱਕ ਨੈਕਸਟ ਕਲਰ ਮਿਲੇਗਾ। ਇਹ ਵਾਲੀ ਮਸਲੀਨ ਦੀ ਬਾਟਮ ਆ ਗਈ, ਇਹ ਵਾਲੀ ਇਹਦੀ ਸ਼ਰਟ ਆ ਗਈ। ਨੈਕਸਟ ਕਲਰ ਆ ਜਿਹੜਾ ਇਹਦੇ ਵਿੱਚ ਪਰਪਲ ਸ਼ੇਡ ਦਾ। ਨੈਕਸਟ ਸੂਟ ਆ ਜਿਹੜਾ ਇਹ ਵਾਲਾ ਆ ਜਾਂਦਾ ਇਹਦੇ ਵਿੱਚ। ਇਹਦੇ ਵਿੱਚ ਸਿਰਫ ਆਪਣੇ ਕੋਲੇ ਦੋ ਹੀ ਕਲਰ ਅਵੇਲੇਬਲ ਨੇ। ਜੇ ਕਿਸੇ ਵੀ ਭੈਣ ਨੂੰ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਤੁਸੀਂ ਕਰ ਸਕਦੇ ਹੋ। ਆਹ ਦੇਖੋ, ਉੱਪਰ ਨੂੰ ਸੈਂਟਰ ਪੈਨਲ ਜਾ ਰਹੇ ਨੇ, ਗਲਾ ਵਰਕ ਆ ਤੇ ਸੈਂਟਰ ਦੇ ਵਿੱਚ ਨਾ ਜਿਹੜੇ ਐਦਾਂ ਫੁੱਲ ਬਣੇ ਹੋਏ ਆ, ਦੋ ਫਲਾਵਰ ਬਣੇ ਹੋਏ ਨੇ। ਕੋਈ ਲੈਂਥ ਦੀ ਇਸ਼ੂ ਨਹੀਂ ਆਏਗਾ ਇਹਦੇ ਵਿੱਚ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ, ਵੱਡੀ ਛੋਟੀ ਜਿੰਨੀ ਮਰਜ਼ੀ ਬਣਾਓ ਇਹਦੇ ਵਿੱਚ। ਇਹ ਵਾਲਾ ਕਲਰ ਆ ਜਿਹੜਾ ਇਹ ਜਾਮਣੀ ਕਲਰ ਦਾ ਸੂਟ ਹੈਗਾ।
ਐਦਾਂ ਵਰਕ ਹੋਇਆ ਹੋਇਆ। ਮਸਲੀਨ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ, ਸੇਮ ਕਲਰ ਦੀ, ਪਿਓਰ ਮਸਲੀਨ ਦੀ ਲੱਗੀ ਹੋਈ ਆ। ਇਹ ਵਾਲੀ ਆ ਜਿਹੜੀ ਪਿਓਰ ਮਸਲੀਨ ਦੀ, ਇਹਦੇ ਨਾਲ ਬਾਟਮ ਲੱਗੀ ਹੋਈ ਆ। ਪੌਂਚੇ ਦੇ ਵਰਕ ਨੇ, with machine work, hand touch ਦਿੱਤਾ ਹੋਇਆ, ਨੀਡਲ ਵਰਕ ਕਰਿਆ ਹੋਇਆ ਵਿਦ। ਵਿਸਕੋਸ ਔਰਗੈਂਜਾ ਦਾ ਇਹਦੇ ਨਾਲ ਦੁਪੱਟਾ ਗਾ, ਫੋਰ ਸਾਈਡ ਫਿਨਿਸ਼ਿੰਗ ਕੀਤੀ ਹੋਈ ਆ, ਵਰਕ ਆ ਸਾਰਾ ਦੁਪੱਟਾ ਪੂਰਾ ਜਾਲ ਆ, ਜਾਲ ਵਰਕ ਕੀਤਾ ਹੋਇਆ ਇਦਾਂ। ਸਾਰੇ ਦੇ ਵਿੱਚ ਇਦਾਂ ਚੌਰਸ ਡੱਬੇ ਜਿਹੇ ਬਣੇ ਹੋਏ ਆ ਤੇ ਫੁੱਲ ਬਣੇ ਹੋਏ ਆ ਸ਼ਰਟ ਨਾਲ ਦੀ। ਵਿਸਕੋਸ ਔਰਗੈਂਜਾ ਦਾ ਦੁਪੱਟਾ, ਜਿਹੜਾ ਇਹਦਾ ਪ੍ਰਾਈਸ ਆ ਉਹ 1800 ਰੁਪਏ ਰਹੇਗਾ। ਨੈਕਸਟ ਸੂਟ ਆ ਜਿਹੜਾ ਇਹ ਜਾਰਜੱਟ ਤੇ ਆਉਣਗੇ, ਵਿਸਕੋਸ ਜਾਰਜੱਟ ਦੇ ਉੱਪਰ ਨੇ ਇਹ ਸੂਟ, ਬਹੁਤ ਜ਼ਿਆਦਾ ਸੌਫਟ ਜਾਰਜੱਟ ਆ ਇਹ। ਇਹ ਵਾਲਾ ਕਲਰ ਥੋੜਾ ਜਿਹਾ ਲਾਈਟ ਆ ਰਿਹਾ, ਇਸ ਤੋਂ ਥੋੜਾ ਜਿਹਾ ਡਾਰਕ ਹੈ ਕਲਰ। ਇਹ ਵਾਲਾ ਜਿਹੜਾ ਸੂਟ ਆ ਇਹ ਜਾਰਜੱਟ ਤੇ ਆ ਜਾਊਗਾ। ਇਦਾਂ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ, ਇਹਦੇ ਨਾਲ ਇਦਾਂ ਵਰਕ ਕੀਤਾ ਹੋਇਆ ਆ, ਦੇਖੋ ਤੁਸੀਂ ਨੇੜੇ ਤੋਂ ਚੈੱਕ ਕਰੋ, ਇਹਦਾ ਇਦਾਂ ਹਾਈਲਾਈਟ ਕੀਤਾ ਹੋਇਆ। ਇਹ ਹੈਗਾ ਫਰੰਟ ਤੇ, ਇਦਾਂ ਸੇਮ ਹੀ ਵਰਕ ਬੈਕ ਤੇ ਆਊਗਾ। ਉਹ ਵਾਲਾ ਜਿਹੜਾ ਉਹ ਸਿੰਪਲ ਆਊਗਾ, ਅੱਗੇ ਆ ਜਿਹੜਾ ਇਦਾਂ ਵਰਕ ਕੀਤਾ ਹੋਇਆ, ਥ੍ਰੈਡ ਵਰਕ ਵੀ ਹੈਗਾ ਤੇ ਨੋਟ ਆਹ ਹੈਗਾ ਆਰੀ ਵਰਕ ਹੋਇਆ ਹੋਇਆ, ਸਾਰਾ ਹਾਈਲਾਈਟ ਕੀਤਾ ਹੋਇਆ। ਆਹ ਵਾਲੀ ਇਹਦੇ ਨਾਲ ਬਾਟਮ ਆ ਜਾਏਗੀ, ਬਾਟਮ ਦੇ ਨਾਲ ਦਾ ਸੇਮ ਕਲਰ ਆ ਰਿਹਾ ਜੀ। ਵੈਸੇ ਲਾਈਟ ਲਾਈਟ ਕਾਰਨ ਨਾ ਥੋੜਾ ਸ਼ਰਟ ਦਾ ਜਿਹੜਾ ਕਲਰ ਆ ਉਹ ਲਾਈਟ ਆ ਰਿਹਾ, ਬਾਟਮ ਦੇ ਸੇਮ ਕਲਰ ਆ। ਬੈਕ ਵੀ ਇਹਦੀ ਸੇਮ ਪ੍ਰਿੰਟ ਆਏਗੀ ਤੇ ਬਾਜੂ ਪ੍ਰਿੰਟ ਆਏਗੀ। ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਜਾਰਜੱਟ ਦਾ ਰਹੇਗਾ। ਦੁਪੱਟਾ ਵੀ ਇਹ ਸਾਰਾ ਹੀ ਹਾਈਲਾਈਟ ਕੀਤਾ ਹੋਇਆ ਆਪਣਾ, ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਇਦਾਂ ਸਾਰਾ ਹਾਈਲਾਈਟ ਕੀਤਾ ਹੋਇਆ, ਤੁਹਾਨੂੰ ਆਹ ਸਾਰਾ ਪ੍ਰੋਪਰ ਦਿਸ ਰਿਹਾ। ਇਦਾਂ ਇਹ ਫੁੱਲ ਬਣੇ ਹੋਏ ਆ, ਇਦਾਂ ਦੇਖੋ ਤੁਸੀਂ ਹਾਈਲਾਈਟ ਕੀਤਾ ਹੋਇਆ ਹੈ ਸਾਰਾ, ਸਾਰਾ ਦੁਪੱਟਾ ਹਾਈਲਾਈਟ ਆ।
ਇਹਦਾ ਜਿਹੜਾ ਪ੍ਰਾਈਸ ਆ, ਉਹ ਸਿਰਫ 2400 ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। Pure jorjet ਦਾ ਹੀ ਦੁਪੱਟਾ ਗਾ, jorjet ਦੀ ਸ਼ਰਟ ਆ, ਵਿਸਕੋਸ ਮਸਲੀਨ ਦੀ ਵੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਨੈਕਸਟ ਸੂਟ ਆ ਜਿਹੜਾ ਲਾਈਟ ਜਿਹਾ ਕਲਰ ਆ, ਬਹੁਤ ਸੋਹਣਾ ਲੈਮਨ ਜਿਹਾ ਸ਼ੇਡ ਆ ਜਾਂਦਾ ਇਹ। ਇਹ ਵਾਲਾ ਜਿਹੜਾ ਇਹ ਲੈਮਨ ਸ਼ੇਡ ਦਾ ਸੂਟ ਆ ਜਾਂਦਾ ਗਾ। ਤੁਸੀਂ ਆ ਦੇਖੋ, ਇਦਾਂ ਪ੍ਰਿੰਟ ਬਣਿਆ ਹੋਇਆ, ਇਹ ਵੀ ਉਦਾਂ ਸੇਮ ਹੀ ਹਾਈਲਾਈਟ ਕੀਤਾ ਹੋਇਆ। ਇਹਦੇ ਤੇ ਬਹੁਤ ਸੋਹਣੇ ਕਲਰ ਉੱਠ ਰਹੇ ਨੇ, ਇਦਾਂ ਵਰਕ ਹੋ ਰਿਹਾ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ। ਇਦਾਂ ਸੇਮ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਬੈਕ ਤੇ ਆਇਆ, ਸੇਮ ਬੈਕ ਆ ਇਹਦੀ, ਸੇਮ ਪ੍ਰਿੰਟ ਬਾਹਾਂ ਨੇ। ਬਾਕੀ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਦਿਸ ਰਿਹਾ ਹਲਕਾ ਹਲਕਾ ਲਾਈਟ ਸਾਰੀ ਸ਼ਰਟ ਦੇ ਵਿੱਚ ਪ੍ਰਿੰਟ ਆਏਗਾ। ਵਿਸਕੋਸ jorjet ਦੇ ਉੱਪਰ ਇਹ ਸੂਟ ਬਣਿਆ ਹੋਇਆ। ਜਿਹੜੀ ਇਹਦੇ ਨਾਲ ਬਾਟਮ ਆ, ਉਹ ਵੀ ਆਪਣੀ ਪਿਓਰ ਮਸਲੀਨ ਦੀ ਲੱਗੀ ਹੋਈ ਆ, ਜਮਾ ਓਰੀਜਨਲ ਮਸਲੀਨ ਦੀ ਲੱਗੀ ਹੋਈ ਹੈ ਜੀ। ਇਹਦੇ ਵਿੱਚ ਕੋਈ ਸੈਮੀ ਨਹੀਂ ਹੈਗਾ, ਪਿਓਰ ਮਸਲੀਨ ਲੱਗਿਆ ਹੋਇਆ। ਜਿਹੜਾ ਦੁਪੱਟਾ ਉਹ ਸੇਮ ਵਿਸਕੋਸ jorjet ਦਾ ਆਏਗਾ। ਜਿਹੜਾ ਇਹਦਾ ਇਹ ਵਾਲਾ ਦੁਪੱਟਾ ਗਾ, ਸੇਮ ਕਲਰ ਆ, ਲੈਮਨ ਜਿਹਾ ਸ਼ੇਡ ਆ ਜਾਂਦਾ ਇਹ। ਇਹ ਵਾਲਾ ਇਹਦੇ ਨਾਲ ਦੁਪੱਟਾ ਆ ਜਾਂਦਾ। ਆ ਦੇਖੋ, ਹਾਈਲਾਈਟ ਕੀਤਾ ਹੋਇਆ ਸਾਰਾ ਦੁਪੱਟਾ। ਇਹ ਵਾਲਾ ਇਹਦੇ ਨਾਲ ਦੁਪੱਟਾ ਆ ਜਾਂਦਾ jorjet ਦਾ ਹੀ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ 2400 ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਨੈਕਸਟ ਸੂਟ ਇਹਦੇ ਵਿੱਚ ਇਹ ਵਾਲਾ ਕਲਰ ਆ ਜਾਂਦਾ ਗਾ। ਇਹ ਥੋੜਾ ਲਾਈਟ ਸੀ ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ ਇਹ। ਇਦਾਂ ਦੇਖੋ ਸ਼ਰਟ ਦੇ ਵਿੱਚ, ਇਹਦੇ ਵਿੱਚ ਵੀ ਤੁਹਾਨੂੰ ਦਿਖ ਰਿਹਾ ਹਲਕਾ ਹਲਕਾ ਪ੍ਰਿੰਟ ਆ ਸਾਰੀ ਸ਼ਰਟ ਦੇ ਵਿੱਚ। ਉਦਾਂ ਹੀ ਸੇਮ ਇਹ ਵਰਕ ਕੀਤਾ ਹੋਇਆ, ਹਾਈਲਾਈਟ ਕੀਤਾ ਹੋਇਆ। ਦੇਖੋ, ਬਾਜੂ ਪ੍ਰਿੰਟ ਆ, ਬੈਕ ਪ੍ਰਿੰਟ ਹੈਗੀ ਇਹਦੀ ਸੇਮ। ਲਾਈਟ ਸੀ ਗ੍ਰੀਨ ਇਹਦਾ ਕਲਰ ਆ। ਇਹ ਵਾਲਾ ਇਹਦੇ ਨਾਲ ਦੁਪੱਟਾ ਜੋ jorjet ਦਾ।
ਇਹ ਵਾਲਾ ਇਹਦੇ ਨਾਲ jorjet ਦਾ ਦੁਪੱਟਾ ਆ ਜਾਂਦਾ। ਦੁਪੱਟਾ ਸੇਮ ਹੀ ਹੈ ਜੀ ਉਹਦੇ ਨਾਲ ਦਾ ਹੀ, ਉਦਾਂ ਹੀ ਇਹਦਾ ਵਰਕ ਕੀਤਾ ਹੋਇਆ, ਹਾਈਲਾਈਟ ਕੀਤਾ ਹੋਇਆ ਸਾਰਾ ਦੁਪੱਟਾ। ਐਦਾਂ ਹੀ ਸਾਰੇ ਦੁਪੱਟੇ ਦੇ ਵਿੱਚ ਫੁੱਲ ਨੇ ਤੇ ਹਾਈਲਾਈਟ ਕੀਤੇ ਹੋਏ ਨੇ। ਸੀ ਗ੍ਰੀਨ ਇਹਦਾ ਕਲਰ ਆ। ਜੋ ਇਹਦਾ ਪ੍ਰਾਈਸ ਹੈਗਾ ਉਹ 2400 ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਜਿਹੜੀ ਸ਼ਿਪਿੰਗ ਆ ਉਹ ਇਹਦੀ ਫ੍ਰੀ ਰਹੇਗੀ ਸਾਰੇ ਸੂਟਾਂ ਦੀ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਕੋਈ ਵੀ ਸਕਿੱਪ ਨਾ ਕਰਿਆ ਕਰੋ। ਤੇ ਚੈਨਲ ਨੂੰ ਜੋ ਵੀ ਭੈਣ ਭਰਾ ਨਵੇਂ ਚੈਨਲ ਤੇ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। Thank you.